ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਰਾਜਾ ਰਾਜ ਸਿੰਘ ਜੀ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਉਹਨਾਂ ਨੇ ਭਾਰੀ ਇਕੱਠ ਜਿਹੜਾ 25 ਤਰੀਕ ਨੂੰ ਬੰਦੀ ਸਿੰਘਾਂ ਦੇ ਮੋਰਚੇ ਵਿੱਚ ਰੱਖਿਆ ਆ। ਤੇ ਤੁਹਾਨੂੰ ਸੰਗਤਾਂ ਨੂੰ ਕਹਿਣਾ ਚਾਹੁੰਦਾ ਆ ਕਿ ਹੁਣ ਨਿਹੰਗ ਸਿੰਘਾਂ ਨੇ ਖੁਦ ਆਪਣੀ ਕਮਾਂਡ ਜਿਹੜੀ ਹੈ ਨਾ ਮੋਰਚੇ ਦੀ ਸੰਭਾਲਣ ਦੀ ਸੋਚਿਆ ਆ। ਤੇ ਬੇਨਤੀ ਆ, ਜੇ ਅਸੀਂ ਬੰਦੀ ਸਿੰਘਾਂ ਨੂੰ ਪਿਆਰ ਕਰਦੇ ਆ, ਆਪਣੀ ਕੌਮ ਨੂੰ ਪਿਆਰ ਕਰਦੇ ਆ ਤੇ ਜਾਂ ਆਪਣੇ ਜਿਹੜੇ ਪਰਿਵਾਰਾਂ ਨੂੰ ਪਿਆਰ ਕਰਦੇ ਆ, ਜਿਹਦੇ ਵਿੱਚ ਕਿਸਾਨ ਲੀਡਰ ਵੀ, ਕਿਸਾਨ ਵੀ ਆ ਜਾਂਦੇ ਆ ਤੇ ਆਪਣੇ ਮਜ਼ਦੂਰ ਭਾਈ ਵੀ ਆਉਂਦੇ ਆ, ਤੇ ਸਾਨੂੰ ਸਾਰਿਆਂ ਨੂੰ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਪਹੁੰਚਣ ਦੀ ਲੋੜ ਆ 25 ਤਰੀਕ ਨੂੰ। ਤੇ ਇੱਕ ਬੇਨਤੀ ਹੋਰ ਆ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਬਹਿ ਕੇ ਕਮੈਂਟ ਤੇ ਲਾਇਕ ਵਾਲੇ ਕੰਮਾਂ ਦੇ ਵਿੱਚ ਨਾ ਰਹੀਏ। ਹੁਣ ਟਾਈਮ ਆ, ਸਾਨੂੰ ਆਪਣੇ ਯੋਧਿਆਂ ਵਾਸਤੇ ਅੱਗੇ ਆਉਣ ਦੀ ਲੋੜ ਆ। ਜੇ ਅਸੀਂ ਅੱਜ ਬੰਦੀ ਸਿੰਘਾਂ ਕਰਕੇ ਜੇ ਅਸੀਂ ਨਾ ਪਹੁੰਚੇ ਤੇ ਸਾਡੀ ਜਿਹੜੀ ਕੌਮ ਦੀ ਬਹੁਤ ਵੱਡੀ ਜਿਹੜੀ ਤਰਾਸਦੀ ਹੋਊਗੀ ਕਿ ਅਸੀਂ ਅੱਜ ਨਿਹੰਗ ਸਿੰਘ ਕੋਈ ਵੱਡਾ ਐਕਸ਼ਨ ਲੈਣ ਲੱਗੇ ਆ ਤੇ ਅਸੀਂ ਉਹਨਾਂ ਦੇ ਨਾਲ ਨਹੀਂ ਖੜ੍ਹੇ। ਤੇ ਜੇ ਆਪਣਾ ਮੋਰਚਾ ਅਸੀਂ ਨਹੀਂ ਸੰਭਾਲਿਆ ਤੇ ਅਸੀਂ ਭੁੱਲ ਜਾਈਏ ਕਿ ਅਸੀਂ ਸਰਕਾਰ ਕੋ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀ ਦਾ ਇਨਸਾਫ ਕਦੀ ਨਹੀਂ ਲੈ ਸਕਦੇ। ਕੋਈ ਜੇ ਆਪਾਂ ਪਹੁੰਚਾਂਗੇ ਤੇ ਅਸੀਂ ਨਿਹੰਗ ਸਿੰਘਾਂ ਦਾ ਸਾਥ ਦੇਵਾਂਗੇ। ਤੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਵੱਡਾ ਵਿਸ਼ਾਲ ਇਕੱਠ ਪਹੁੰਚਾਈਏ ਮੋਰਚੇ ਦੇ ਵਿੱਚ। ਤੇ ਸਾਡੇ ਵੀਰ ਜਿਹੜੇ ਬਹੁਤ ਸਤਿਕਾਰਯੋਗ ਆ, ਹਰਿਆਣੇ ਵਿੱਚੋਂ PSO group ਜਿਹੜਾ ਮਨਿੰਦਰ ਸਿੰਘ ਆਪਣਾ ਵੀਰ ਆ, ਚੜ੍ਹਦੀ ਕਲਾ 'ਚ ਆ, ਉਹ ਵੀ ਬਹੁਤ ਵੱਡਾ ਵਿਸ਼ਾਲ ਇਕੱਠ ਜਿਹੜਾ ਮੋਰਚੇ ਵਿੱਚ ਲੈ ਕੇ ਆ ਰਿਹਾ ਆ। ਤੇ ਸੰਗਤ ਨੂੰ ਵੀ ਬੇਨਤੀ ਆ ਕਿ ਜਿੱਦਾਂ ਹਰਿਆਣੇ ਵਾਲੇ ਵੀਰ ਸਾਡੇ ਜਿਹੜੇ ਆ ਆਪਣੇ ਵਿਸ਼ਾਲ ਇਕੱਠ ਲੈ ਕੇ ਆ ਰਹੇ ਆ, ਤੇ ਸਾਡੇ ਪੰਜਾਬ ਦੇ ਲੋਕ ਬਾਹਰ ਥੋੜ੍ਹੇ ਗਏ ਆ, ਇਹਨਾਂ ਦੇ ਜ਼ਮੀਰ ਜਾਗਦੇ ਆ। ਜੇ ਹਰਿਆਣੇ ਵਾਲਿਆਂ ਦੇ, ਜਮੁਨਾ ਨਗਰ ਵਾਲਿਆਂ ਦੇ ਜ਼ਮੀਰ ਜਾਗੇ ਆ ਤੇ ਸਾਡੇ ਕੀ ਸਾਡਾ ਖੂਨ ਜਿਹੜਾ ਉਹ ਪਾਣੀ ਬਣ ਗਿਆ ਆ?
ਤੇ ਆਪਣੇ ਜਿਹੜੇ ਵੀਰ ਸਤਿਕਾਰਯੋਗ ਲੱਖਾ ਸਿਧਾਣਾ, ਭਾਨਾ ਸਿੱਧੂ ਤੇ ਆਪਣਾ ਕੋਟਲਾ ਸਾਹਿਬ ਜੀ, ਜਿਹੜੇ ਕਿਸਾਨ ਲੀਡਰ ਆ, ਡੱਲੇਵਾਲ ਹੁਣਾਂ ਦੇ ਮਤਲਬ ਜਿਹੜੇ ਵਧੀਆ ਲੀਡਰ ਆ, ਸਤਿਕਾਰਯੋਗ ਆ, ਉਹਨਾਂ ਨੇ ਵੀ ਅੱਜ ਆਪਣਾ ਮੋਰਚੇ ਦਾ ਮਤਲਬ ਸਾਥ ਦਿੱਤਾ ਆ ਕਿ 25 ਤਰੀਕ ਨੂੰ ਅਸੀਂ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਲੈ ਕੇ ਮੋਰਚੇ ਵਿੱਚ ਪਹੁੰਚਾਂਗੇ। ਤੇ ਸੰਗਤ ਨੂੰ ਵੀ ਬੇਨਤੀ ਆ ਕਿ ਅੱਜ ਸਾਨੂੰ ਆਪਣੇ ਬੰਦੀ ਸਿੰਘਾਂ ਨੂੰ ਆਜ਼ਾਦ ਕਰਾਉਣ ਵਾਸਤੇ ਇਕੱਠੇ ਹੋਣ ਦੀ ਲੋੜ ਆ, ਸਿਰ ਨਾਲ ਸਿਰ ਜੋੜਨ ਦੀ ਲੋੜ ਆ। ਤੇ ਜੇ ਅਸੀਂ ਨਾ ਪਹੁੰਚੇ ਤੇ ਅਸੀਂ ਆਪਣੇ ਪਰਿਵਾਰ ਨੂੰ, ਆਪਣੀ ਕੌਮ ਨੂੰ ਕਦੀ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਵਾਂਗੇ। ਤੇ ਬੇਨਤੀ ਆ ਕਿ ਵੱਧ ਚੜ੍ਹ ਕੇ 25 ਤਰੀਕ ਨੂੰ ਮੋਰਚੇ ਵਿੱਚ ਪਹੁੰਚੋ ਤੇ ਸਾਥ ਦਿਓ ਮੋਰਚੇ ਦਾ। ਤੇ ਇੰਨੀ ਕੁ ਬੇਨਤੀ ਜਿਹੜਾ ਖਾਲਸਾ ਪੰਥ ਤੁਹਾਨੂੰ ਕਰਦਾ ਆ ਕਿ ਇੰਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।